ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਅੱਜ 1 ਜੂਨ ਨੂੰ ਸਵੇਰ ਤੋਂ ਹੀ ਲੋਕ ਸ਼ਾਂਤੀਪੂਰਵਕ ਵੋਟਾਂ ਪਾ ਰਹੇ ਨੇ ਕਿ ਅੱਜ ਪਿੰਡ ਖੱਬੇ ਡੋਗਰਾ ਦੇ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਭਾਜਪਾ ਪਾਰਟੀ ਦਾ ਇੱਕ ਬੂਥ ਚੁੱਕ ਕੇ ਲੈ ਗਏ ਨੇ। ਉੱਥੇ ਹੀ ਤੁਰੰਤ ਭਾਜਪਾ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਮੌਕੇ ਤੇ ਆ ਕੇ ਥਾਣਾ ਸਦਰ ਪੁਲਿਸ ਨੂੰ ਸੂਚਿਤ ਕੀਤਾ ਹੈ। ਇਸ ਸੰਬੰਧੀ ਸੂਚਨਾ ਮਿਲਣ ਦੇ ਤੁਰੰਤ ਬਾਅਦ ਤਰਨਤਾਰਨ ਦੇ ਏਐਸਪੀ ਅਸ਼ਵਨੀ ਕੁਮਾਰ ਕਪੂਰ ਥਾਣਾ ਸਦਰ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ ਨੇ ਤੇ ਮਾਮਲੇ ਨੂੰ ਸ਼ਾਂਤ ਕੀਤਾ ਹੈ ਅਤੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਏਜੰਟ ਹਾਂ ਤੇ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ ਭਾਰਤੀ ਜਨਤਾ ਪਾਰਟੀ ਤੋਂ। ਤੇ ਮੈਂ ਖੱਬੇ ਡੋਗਰਾ ਆਇਆ ਤੇ ਕੁਝ ਇੱਥੋਂ ਦੇ ਲੋਕਾਂ ਨੇ, ਸਰਦਾਰ ਗੋਰਾ ਸਿੰਘ ਹੋਣੀ, ਸਮੁੱਚੇ ਪਰਿਵਾਰ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਥੇ ਬੂਥ ਲਾਇਆ ਸੀ, ਇਹਨਾਂ ਨੂੰ ਆ ਕੇ ਕੁਝ ਪਿੰਡ ਦੇ ਲੋਕਾਂ ਨੇ ਠੁੱਡ ਵੀ ਮਾਰੇ, ਇਹਨਾਂ ਦੇ ਗਲਾਂ 'ਚ ਵੀ, ਗਲਾਂ ਨੂੰ ਵੀ ਹੱਥ ਮਾਰੇ, ਜੋ ਜੋ ਵੀ ਕਰ ਸਕਦੇ ਉਹਨਾਂ ਨੇ ਪੂਰਾ ਕੀਤਾ। ਇੱਥੋਂ ਤੱਕ ਉਮੀਦਵਾਰ ਦੇ ਪੋਸਟਰ ਤੱਕ ਲੱਗੇ ਸੀ, ਉਹ ਵੀ ਪਾੜ ਕੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਨਿਸ਼ਾਨ ਜੋ ਵੀ ਝੋਲੇ ਮਿਲੇ ਸੀ ਸਾਰੇ ਖੋਹ ਕੇ ਲੈ ਗਏ ਕਿ ਅਸੀਂ ਇਸ ਨਗਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ। ਵਿਚਾਰਿਆਂ ਨੇ ਸਾਰਾ ਆ ਦੇਖੋ ਪਾਣੀ, ਆਏ ਗਏ ਲੋਕ ਸਾਰੇ ਗਰੀਬ ਭਾਈਚਾਰੇ ਦੇ ਇਕੱਠੇ ਹੋਏ ਸੀ ਤੇ ਪੂਰਾ ਡਰਾ ਧਮਕਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿੱਤਾ। ਤੇ ਫਿਰ ਵੀ ਇਸ ਇਨਸਾਨ ਦੀ ਹੱਲਾਸ਼ੇਰੀ, ਉਹਨੇ ਆਖਿਆ ਜੇ ਤੁਸੀਂ ਮੈਨੂੰ ਉੱਥੇ ਬੂਥ ਨਹੀਂ ਲਾਉਣ ਦੇਣਾ ਤਾਂ ਦੇਖੋ ਘਰ 'ਚ ਬੂਥ ਲਾਇਆ ਤੇ ਘਰ 'ਚ ਆ ਕੇ ਵੀ ਚਾਨਣੀ ਨੂੰ ਵੱਢਣ ਪੈ ਗਏ ਜੀ ਇਹ ਲੋਕ। ਤੇ ਜਿੱਦਾਂ ਹੀ ਮੈਨੂੰ ਪਤਾ ਲੱਗਾ ਜੀ, ਮੈਂ ਸੰਬੰਧਿਤ ਪ੍ਰਸ਼ਾਸਨ ਦੇ ਵੀ ਧਿਆਨ 'ਚ ਦਿੱਤਾ ਜੀ ਤੇ ਸਰਦਾਰ ਗੋਰਾ ਸਿੰਘ, ਸਮੁੱਚਾ ਪਰਿਵਾਰ ਆ, ਸਮੁੱਚੇ ਨਗਰ ਦੇ ਲੋਕ ਆ ਜਿਹੜੇ ਇਕੱਠੇ ਹੋਏ ਆ। ਇਸ ਚੀਜ਼ ਤੇ ਇਹਨਾਂ ਲੋਕਾਂ ਦੇ ਖਿਲਾਫ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਅਨਸਰ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਆ। ਜੇ ਲੋਕਤੰਤਰ ਹੈ, ਵੋਟ ਪਾਉਣ ਦਾ ਹਰ ਬੰਦੇ ਨੂੰ ਅਧਿਕਾਰ ਹੈ, ਤੇ ਇਹ ਤੇ ਬਿਲਕੁਲ ਸ਼ਰੇਆਮ ਹੀ ਬਦਮਾਸ਼ੀ ਕੀਤੀ ਇੱਥੇ ਨਗਰ ਦੇ ਲੋਕਾਂ ਨੇ ਕਿ ਗਰੀਬ ਬੰਦਿਆਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਜਿੱਦਾਂ ਮੇਰੇ ਧਿਆਨ ਚ ਆਇਆ, ਮੈਂ ਸਰਦਾਰ ਗੋਰਾ ਸਿੰਘ, ਸਮੁੱਚੇ ਸਾਥੀ ਆ ਤੁਹਾਡੇ ਸਾਹਮਣੇ ਆਏ ਆ, ਸੰਬੰਧਿਤ ਐਸਐਚਓ ਆਏ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਕਿ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਪੂਰੀ ਠੋਕ ਕੇ ਕਾਰਵਾਈ ਹੋਣੀ।
ਓਕੇ।
ਅਸੀਂ ਜੀ ਬੂਥ ਲਾਉਣ ਗਏ ਹਾਂ ਜੀ ਸੜਕ ਦੇ ਉੱਤੇ ਤੇ ਇਹਨਾਂ ਲਾਉਣ ਨਹੀਂ ਦਿੱਤਾ ਸਾਨੂੰ। ਸਾਰਿਆਂ ਦੀ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਦੇ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਆ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਤੇ ਨਾਲੇ ਪਾਣੀ ਨੂੰ ਠੁੱਡ ਮਾਰ ਗਏ ਆ ਤੇ ਜਿਹੜੇ ਉਹ ਜਿਹੜੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ ਤੇ ਇਹਨਾਂ ਨੇ ਪੋਸਟਰ ਵੀ ਪਾੜ ਗਏ ਸਾਡੇ ਇਸ਼ਤਿਹਾਰ ਵੀ।
ਆਂਹਦਾ ਤੂੰ ਕੀ ਗੰਦ ਪਾਇਆ?
ਆਂਦਾ ਤੁਸੀਂ ਕੀ ਗੰਦ ਪਾਇਆ, ਗਾੜੀਆਂ ਨੂੰ ਆਂਦੇ ਆ। ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਬਹੋ।
ਓਕੇ।
ਵਾਹਿਗੁਰੂ ਜੀ ਕਾ ਹਾਂਜੀ।
ਕੀ ਮੰਗ ਕਰਦੇ ਜੀ? ਕੀ ਮੰਗ ਕਰਦੇ ਜੀ?
ਮੰਗ ਆਈਆਂ ਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਇਹਨਾਂ ਨੇ ਘਰ ਦੇ ਵਿੱਚ ਲਿਆ ਕੇ ਤੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਗਾੜੀ, ਮੈਨੂੰ ਘਰੋਂ ਨਹੀਂ ਕੋਈ ਡੱਕ ਸਕਦਾ। ਤੇ ਉਹ ਪੰਜ ਛੇ ਜਣੇ ਆਏ ਆ ਇਕੱਠੇ ਹੋ ਕੇ ਇੱਧਰ ਸੜਕ ਵੱਲੋਂ, ਇੱਧਰ ਵੋਟਾਂ ਪੈਣ ਡੀਆਂ, ਆਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨਾਲ ਪੋਸਟਰ ਪਾਸਟਰ ਲਾਹ ਕੇ ਪਾੜ ਗਏ ਆ। ਗਲੋਂ ਤੇ ਤੂੰ ਕੁੱਤਾ ਚੂੜਾ ਗੰਦ ਪਾਇਆ ਇੱਥੇ, ਇਹਨੂੰ ਨਹੀਂ ਵੋਟਾਂ ਪਾਉਣਾ, ਹੋਰ ਜਿੱਥੇ ਮਰਜ਼ੀ ਵੋਟ ਪਾ। ਜਦੀ ਗੱਲ ਤਾਂ ਉੱਥੇ ਆਣ ਕੇ ਬਹਿ ਗਿਆ।
ਬੱਬੂ ਨਹੀਂ ਆਏ ਆ ਸਾਰੇ ਜਣੇ।
ਤੇ ਸਾਰਾ ਸਮਾਨ
ਸਾਰੇ ਇਕੱਠੇ ਹੋਏ ਆ ਨਾ।
ਲਾਤੇ ਵੀ ਦਿੱਤੀ ਆ, ਕੰਮ ਇਹ ਕਰਦੀ ਨਾ, ਉਹ ਗੱਲ ਕਣਕ ਮਿਲਦੀ ਨਾ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰ ਵੀ ਨਹੀਂ ਹੋਣ ਦਿੰਦੇ ਆਂਦੇ।
ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ 27 ਤੋਂ 30% ਦੇ ਵਿੱਚ ਜਿਹੜੀ ਪੋਲਿੰਗ ਹੋਈ ਹੈ ਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ 12 ਤੋਂ 3 ਥੋੜ੍ਹੀ ਜਿਹੀ ਢਿੱਲੀ ਰਹੇਗੀ, 3 ਵਜੇ ਤੋਂ ਬਾਅਦ ਫਿਰ ਜ਼ੋਰ ਫੜੇਗੀ। ਤੇ ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਖਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ, ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਹੀ ਹੈ।
ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ?
ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀਗਾ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ ਕੇ ਸਮਗਰੀ ਸਮੁਗਰੀ ਲੈ ਗਏ ਆ, ਉਹ SHO ਤੇ ਉਹ ਕਰਵਾ ਰਹੇ ਆ ਸਾਰਾ ਕਰਵਾ ਦਿੰਦੇ, ਕੋਈ ਐਸੀ ਗੱਲ ਨਹੀਂ।
ਕਰ
ਸਰ ਪੀਸਫੁਲ ਚੱਲ ਰਿਹਾ?
ਹਾਂਜੀ, ਬਿਲਕੁਲ, ਸਾਰਾ ਸਾਰਾ ਪੀਸਫੁਲ।
ਓਕੇ।